ਇਹ 'ਚ ਹਰ ਇੱਕ ਤਰ੍ਹਾਂ ਦੀ ਆਪਸ਼ਨ ਹੈ, ਇਕੱਤੀ ਇੰਚ, ਛੱਤੀ ਇੰਚ, ਇਕਤਾਲੀ, ਇਕਵੰਜਾ ਇੰਚ, ਯਾਨੀ ਕਿ ਛੋਟੇ ਵੱਡੇ ਕਟਰਾਂ 'ਚ, A C, without A C, four by four, without four by four, ਕਿਸੇ ਵੀ ਮਾਡਲ 'ਚ ਆਪਾਂ ਆਪਣੇ ਕੋਲੋਂ ਲੈ ਸਕਦੇ ਹਾਂ।
ਠੀਕ ਹੈ, ਹੂੰ ਇਹ ਠੀਕ, ਗੱਡੀਆਂ ਦੀ ਤਰ੍ਹਾਂ ਕਰਤਾ ਸਟੀਅਰਿੰਗ, ਜਿੱਥੇ ਵੀ ਕਿਹਨੂੰ ਲੋੜ ਆਣਾ, ਜੇ ਕੋਈ ਛੋਟੀਆਂ ਬਾਹਾਂ ਵਾਲਾ ਅੰਦਰ ਨੂੰ ਖਿੱਚ ਕੇ ਕਰ ਲੂਗਾ, ਜਿਹੜਾ ਕੋਈ ਲੰਮੀਆਂ ਵਾਲਾ।
ਜੀ ਜੀ ਵੀ ਜੀ, ਬਹੁਤ ਫੋਰਮੈਨਾਂ ਦੀ ਆਦਤ ਹੁੰਦੀ ਆ ਨਾ, ਉਹ ਖੇਤ ਵਿੱਚ ਜਦੋਂ ਮੰਨ ਲਓ ਕਾਹਲੀ ਹੁੰਦੀ ਆ, ਉਹ ਖੜੇ ਹੋ ਕੇ ਕੰਬਾਈਨ ਚਲਾਉਂਦੇ ਆ, ਉਹ ਸਿੱਧੇ ਅੱਗੇ ਕਰ ਲੈਂਦੇ ਆ।
ਹਾਂ ਹਾਂ, ਖੜ ਖੜ ਕੇ ਖੜ ਕੇ ਚਲਾਉਂਦੇ ਆ। ਹਾਂ, ਉਹ ਫਿਰ ਇੱਥੇ ਹੋ ਜਾਂਦਾ। ਹਾਂ ਹੂੰ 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 ਇੱਥੋਂ।
ਕਿਸੇ ਨੇ ਬੈਠ ਕੇ ਆਰਾਮ ਨਾਲ ਢੂਹ ਲਾ ਕੇ ਚਲਾਉਣੀ ਆ ਤਾਂ ਇਹਨੂੰ ਪਿੱਛੇ ਕਰ ਲਓ। ਨਾਲ ਦੂਸਰਾ ਵੀ ਜੀ, ਉਹ ਡੇਹੀਆਂ ਆ ਗਈਆਂ, ਇਹਨੂੰ ਸੀਜ਼ਨ ਤੋਂ ਬਾਅਦ ਜਿੱਦਾਂ ਟਾਇਰ ਫ੍ਰੀ ਕਰਨੇ ਆ, ਬਾ ਨੀਚੇ ਕਰਕੇ ਪਿੰਨ ਪਾ ਲਓ ਤੇ ਹਰ ਇੱਕ ਬੈਰਿੰਗ ਨੂੰ ਗਰੀਸ ਪਾਈਪ ਲੱਗਿਆ ਹੋਊਗਾ।
ਅੱਛਾ ਅੱਛਾ ਅੱਛਾ।
ਸਾਰੇ ਬੈਰਿੰਗ ਕੋਈ ਗਰੀਸ ਕਰਨਾ ਕਿਤੇ ਮੁਸ਼ਕਲ ਨਹੀਂ ਹੈਗਾ, ਚਾਹੇ ਉਹ ਬੈਰਿੰਗ ਕਿਤੇ ਅੰਦਰ ਆ, ਹਰ ਜਗ੍ਹਾ ਗਰੀਸ ਪਾਈਪ ਲੱਗਿਆ ਹੋਊਗਾ।
ਹੂੰ
ਜਿਵੇਂ ਆ ਵੀ ਆਪਾਂ ਛੋਟੀ ਛੋਟੀ ਗੱਲ ਦਾ ਧਿਆਨ, ਕਿਸੇ ਦੀ ਹਾਈਟ ਜ਼ਿਆਦਾ ਹੁੰਦੀ ਆ, ਉਹ ਮੰਨ ਲਓ ਉੱਪਰ ਪਾ ਲੈਂਦਾ।
ਆ ਮੈਂ ਉਹੀ। ਹਾਂ ਹਾਂ
ਜ਼ਿਆਦਾਤਰ ਕੀ ਹੁੰਦਾ ਸੀ ਫੈਕਟਰੀ ਜਦੋਂ ਮੈਂ ਜਾਣਾ, ਮੈਂ ਕਹਿਣਾ ਯਾਰ ਨੀਵਾਂ ਲਾਤਾ, ਉਹ ਹੁਣ ਮੈਂ ਇਦਾਂ ਹੀ ਕਰਵਾ ਲਿਆ, ਜਦੋਂ ਉੱਪਰ ਪਾਉਣਾ ਇਹਦੇ ਜਿਹਦੀ ਹਾਈਟ ਘੱਟ ਹੁੰਦੀ ਆ, ਹੈਲਪਰ ਦੀ ਨਹੀਂ ਹੱਥ ਉੱਪਰ ਜਾਂਦਾ, ਉਹ ਨੀਚੇ ਪਾ ਲੈਂਦਾ।
ਹਾਂ ਹਾਈ ਹਾਂ ਹਾਈ ਇਹ ਏਅਰ ਏਅਰ ਪ੍ਰੈਸ਼ਰ ਆ ਗਿਆ।
ਆ ਗਿਆ ਵੀਰ ਜੀ ਏਅਰ ਪ੍ਰੈਸ਼ਰ ਸਿਸਟਮ, ਸਫਾਈ ਕਰਨੀ ਆ, ਕੁਝ ਹੋਰ ਕਰਨਾ ਤੇ ਕੋਈ ਹਵਾ ਪਾਉਣੀ ਪੈ ਜਾਂਦੀ ਆ ਟਾਇਰ 'ਚ।
ਹੂੰ ਹੂੰ ਆ ਛੋਟੇ ਛੋਟੇ ਟੂਲ
ਤੇ ਆਹ ਵੀਰ ਜੀ ਆਟੋ ਛਿੱਕ ਹੁੰਦੀ ਆ, ਜਿਹੜਾ ਬੀ ਐਸ ਫੋਰ ਇੰਜਨ ਆ, ਉਹਦਾ ਜਿਹੜਾ ਏਅਰ ਕੰਟਰੋਲ ਕਰਨਾ ਉਹਨੇ ਆਪੇ ਹੀ ਕਰਨਾ ਆ।
ਜੀ।
ਇਹ ਉਹਦੇ ਇਹ ਕੰਪਨੀ ਵੱਲੋਂ ਸਿਸਟਮ ਆਉਂਦਾ ਇੰਜਨ ਨਾਲ।
ਅੱਛਾ, ਇੱਥੇ ਆ ਜਾਂਦਾ
ਅਸ਼ੋਕ ਲੇਲੈਂਡ ਬੀ ਐਸ ਫੋਰ ਟਰਮ ਫੋਰ ਜੀ ਨੂੰ ਕਹਿੰਦੇ ਆ, ਇੱਕ ਸੌ ਤੇਤੀ ਪਾਵਰ ਜੀ।
ਜੀ। ਟਰਮ ਫੋਰ ਇੱਕ ਸੌ ਤੇਤੀ ਪਾਵਰ ਦਾ ਆ ਜਾਂਦਾ।
ਜੀ ਜਿਵੇਂ ਲੋਕਾਂ ਨੇ ਸੈਂਸਰਾਂ ਦਾ ਇਸ਼ੂ ਬਣਾਇਆ ਅੱਜ ਕੱਲ੍ਹ, ਹਰ ਕਿਸੇ ਨੂੰ ਵਹਿਮ ਆ ਜਿਹੜੇ ਵੀ ਸਟਾਫ ਨੇ ਵੀ ਇਹ ਸੈਂਸਰਾਂ ਵਾਲਾ, ਕੋਈ ਇਹਦੇ ਜ਼ਿਆਦਾ ਸੈਂਸਰ ਨਹੀਂ, ਸੈਂਸਰ ਨੇ ਸਿਰਫ ਯੂਰੀਏ ਦੇ।
ਠੀਕ। ਹੂੰ ਹੂੰ ਸੈਂਸ
ਇੱਕ ਟਾਇਰ ਬੱਟ ਤੇ ਪਹਿਲਾਂ ਚੜੂ, ਇੱਕ ਪਿੱਛੋਂ ਚੜੂ।
ਹੂੰ
ਆ ਜੈਕਾਂ ਕਲੱਚ ਪੂਲੀ ਕੱਢਣੀ ਹੋਵੇ, ਪੂਲੀ ਚੇਂਜ ਕਰਨੀ ਆ, ਬੰਦੇ ਨੂੰ ਟਾਇਰ ਖੋਲਣ ਦੀ ਲੋੜ ਪੈਂਦੀ ਸੀ ਯਾਰ ਕਿਸੇ ਨੂੰ, ਅੱਜ ਕਿਸੇ ਨੂੰ ਵੀ ਉਹ ਟਾਇਰ ਖੋਲਣ ਦੀ ਲੋੜ ਨਹੀਂ, ਪੂਲੀ ਨੇ ਇਦਾਂ ਈਜ਼ੀ ਨਟ ਖੋਲੋ ਤੇ ਕੱਢ ਲਓ, ਗੇਅਰ ਪੂਲੀ ਚੇਂਜ ਕਰਨੀ ਆ ਜਿਵੇਂ।
ਅੱਛਾ, ਟਾਇਰ ਖੋਲ੍ਹਣ ਦੀ ਲੋੜ ਨਹੀਂ।
ਹਾਂ ਜੀ,
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਰਾਜਪੁਰਾ ਮੇਲਾ ਦੇ ਵਿੱਚ ਆਏ ਹੋਏ ਸੀ ਤੇ ਇੱਥੇ ਗੁਰਮੁਖ ਐਗਰੋ ਇੰਡਸਟਰੀ ਦੀ ਕੰਬਾਈਨ ਆਈ ਹੋਈ ਸੀ ਨਾਭੇ ਵਾਲਿਆਂ ਦੀ। ਨਾਭਾ ਨਾਮ ਤੋਂ ਮਸ਼ਹੂਰ ਆ ਕੰਬਾਈਨਾਂ ਦੇ ਨਾਮ ਤੋਂ ਨਾ। ਜਦੋਂ ਵੀ ਕੰਬਾਈਨਾਂ ਦਾ ਨਾਮ ਆਉਂਦਾ ਤਾਂ ਪਹਿਲਾਂ ਨਾਭੇ ਕੰਨੀ ਜਾਂਦੇ ਆ। ਤਾਂ ਇੱਥੇ ਤੁਹਾਨੂੰ ਦਿਖਾਉਂਦੇ ਆ ਨਰਾਇਣ ਮਾਡਲ ਆ ਬਾਈ ਹੋਰਾਂ ਨੌ ਸੌ ਨੜਿਨਵੇਂ ਤੇ ਬਾਈ ਗੁਰਮੁਖ ਜੀ ਨਾਲ ਆਪਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਠੀਕ ਆ ਜੀ।
ਬਹੁਤ ਧੰਨਵਾਦ ਵੀਰ ਜੀ ਇੱਥੇ ਆਉਣ ਲਈ।
ਆਪਾਂ ਗੱਲਬਾਤ ਕਰਦੇ ਹਾਂ ਵੀ ਵੈਸੇ ਨਾਭੇ ਦਾ ਆਪਾਂ ਨਾਂ ਲੈਂਦੇ ਸੀ ਵੀ ਕੰਬਾਈਨਾਂ ਦੇ ਨਾਮ ਨਾਲ ਮਸ਼ਹੂਰ ਆ ਨਾਭਾ, ਤੇ ਆਪਣਾ ਕਿਹੜੇ ਕਿਹੜੇ ਮਾਡਲ ਆ ਤੇ ਇੱਥੇ ਕਿਹੜਾ ਲੈ ਕੇ ਆਏ ਹੋਏ ਆਪਾਂ ਜੀ?
ਜੀ ਵੀਰ ਜੀ, ਮਾਡਲ ਇਹ ਹੋ ਗਿਆ ਇੱਕ ਡੀਲੈਕਸ ਮਾਡਲ
ਜੀ ਇਹ ਇਹਦੇ ਇਹ ਨਾਮ ਕੀ ਹੈ ਮਾਡਲ ਦਾ?
ਇਹਦਾ ਵੀ ਜੀ, ਰੈਗੂਲਰ ਮਾਡਲ ਹੈ ਨਰਾਇਣ ਨੌ ਸੌ ਨੜਿਨਵੇਂ, ਉਹ ਜਿਹੜਾ ਦੂਸਰਾ ਉਹਨੂੰ ਨਾਮ ਦਿੱਤਾ ਗਿਆ ਡੀਲੈਕਸ ਦਾ ਜੀ।
ਨੌ ਸੌ ਨੜਿਨਵੇਂ ਆ ਜਾਂਦਾ ਡੀਲੈਕਸ ਦਾ ਇਹ
ਇਹਦੇ 'ਚ ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਂਦੇ ਆ, ਇਕੱਤੀ, ਛੱਤੀ, ਇਕਤਾਲੀ, ਛਿਆਲੀ, ਇਕਵੰਜਾ, ਫੋਰ ਬਾਈ four, A C, without A C ਜੀ।
ਜੀ ਜੀ ਜੀ। ਇਹ ਇਹਦਾ ਕਟਰਾ ਦੀ ਗੱਲ ਕਰੀਏ ਤਾਂ ਕਿੰਨਾ?
ਇਹ ਜਿਹੜਾ ਖੜਾ ਪੀਸ ਚੌਦਾਂ ਫਿੱਟ ਕਟਰਵਾਲ ਚ ਹੈ ਜੀ, ਇਹ ਇਕਵੰਜਾ ਇੰਚੀ ਜੀ ਨੂੰ ਕਹਿ ਦਿੰਦੇ ਆ ਜੀ।
ਚੌਦਾਂ ਚੌਦਾਂ ਜੀ ਜੀ।
ਜੀ
ਕੀ ਕੀ ਅਪਡੇਟ ਇਹਦੇ ਵਿੱਚ ਕੀਤਾ ਬਈ ਆਪਾਂ ਜੇ ਗੱਲ ਕਰੀਏ ਤਾਂ ਹੁਣ ਜਿਹੜਾ ਕੋਈ ਜ਼ਿਆਦਾ ਪ੍ਰੋਬਲਮ, ਮੇਜਰ ਪ੍ਰੋਬਲਮ ਆਉਂਦੀ ਸੀ?
ਵੀ ਜੀ ਹਾਂ, ਜੇ ਛੋਟੀਆਂ ਮੋਟੀਆਂ ਅਪਡੇਟਾਂ ਤਾਂ ਹਰ ਵਾਰ ਮੰਨ ਲਓ ਹੁੰਦੀਆਂ ਨੇ ਇਸ ਚੀਜ਼ 'ਚ।
ਹੂੰ
ਆਪਣਾ ਮੰਨ ਲਓ ਨਾਮ ਆ, ਜਿਹੜਾ ਵੀ ਕਸਟਮਰ ਹੋਊ ਆਪਣਾ, ਤੁਸੀਂ ਉਹ ਦੱਸ ਦਊਗਾ ਤੁਹਾਨੂੰ ਆਪਣੇ ਬਾਰੇ, ਪਰ ਮਸ਼ੀਨ ਚੋਕ ਨਹੀਂ ਕਰ ਸਕਦਾ।
ਹੂੰ ਹੂੰ
ਜਿਹੜੀ ਮੇਨ ਪ੍ਰੋਬਲਮ ਆ ਲੋਕਾਂ ਨੂੰ ਆਉਂਦੀਆਂ ਸੀ, ਮਸ਼ੀਨ ਆਪ ਨਰਾਇਣ ਕੋਈ ਵੀ ਚਲਾਉਣ ਵਾਲਾ ਮਸ਼ੀਨ ਚੋਕ ਨਹੀਂ ਕਰ ਸਕਦਾ ਜੀ ਚਲਾਉਣ ਵਾਲਾ ਕੋਈ ਵੀ, ਕਿਸੇ ਫਸਲ ਚੱਲਦੀ ਆ।
ਹੂੰ ਹੂੰ ਹਾਂ ਜੀ।
ਸਭ ਤੋਂ ਵੱਡੀ ਸਮੱਸਿਆ ਵਾਰ-ਵਾਰ ਕਲੱਚ ਤੇ ਪੈਰ ਧਰਨਾ ਡਿੱਗੇ ਹੋਏ 'ਚ, ਫਸਲਾਂ ਦੇ ਝਾੜ ਹੁਣ ਹੈ ਹੀ ਵੱਧ ਨੇ, ਜੀ, ਚੋਕ ਨਹੀਂ ਕਰ ਸਕਦਾ ਜੀ।
ਤਾਂ ਡਿੱਗੇ ਦੇ ਵਿੱਚ। ਹਾਂਜੀ। ਹੂੰ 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 ਟੈਂਕੀ ਦੀ ਸਪੇਸ ਆਪਾਂ ਗੱਲ ਕਰੀਏ ਤਾਂ ਇਹਦਾ
ਟੈਂਕ ਜਿੱਦਾਂ ਅਠਾਰਾਂ ਬੋਰੀਆਂ ਦਾ ਵੀਰ ਜੀ ਲਗਭਗ ਜੀ।
ਅਠਾਰਾਂ ਬੋਰੀਆਂ ਲਗਭਗ। ਆਜੋ ਆਪਾਂ ਨਾਲ ਨਾਲ ਚੱਲਦੇ ਹਾਂ ਜੀ। ਬਾਈ ਜੀ, ਇੱਕ ਆਹ ਲਿਖਿਆ ਹੋਇਆ high speed heavy body gear gear box, ਇਹ ਕਿਹੜੇ ਕਿਹੜੇ ਗੇਅਰ ਦੀ ਗੱਲ ਆ ਜਾਂਦੀ ਹੈ?
ਜੀ ਇਹ ਵੀ ਇਹ ਪੰਜ ਗੇਅਰਾਂ 'ਚ ਆ ਗਿਆ, ਡੀਲਕਸ ਪੂਲੀ ਹੋ ਗਈ ਜਿਹਦੇ ਨਾਲ ਸਪੀਡ ਵੱਧ ਦਿੰਦਾ।
ਪੰਜ ਗੇਅਰਾਂ ਚ ਆ ਗਏ। ਸਾਰੇ ਗੇਅਰ ਹੀ ਹੈਵੀ ਬਾਡੀ ਦੇ ਵਿੱਚ ਆ ਗਏ ਇਹ?
ਹਾਂ ਜੀ ਬਾਈ ਜੀ, ਹੈਵੀ ਬਾਡੀ ਦੇ ਵਿੱਚ ਆ ਗਏ।
ਜੀ ਜੀ ਜੀ
ਤੇ ਜਿਵੇਂ ਐਲੀਵੇਟਰ ਫੋਲਡਿੰਗ ਹੋ ਗਏ ਆ, ਬੈੱਡ ਕਿਸ਼ਤੀਆਂ ਵਾਲੇ ਝੂਲੇ ਹੋ ਗਏ ਸਾਰੇ, ਸਭ ਬਾਹਠ ਸੌ ਪੰਜ ਬੈਰਿੰਗ ਛੱਡ ਕੇ ਟੋਟਲ ਬਾਹਠ ਸੌ ਛੇ ਹੋ ਗਏ।
ਜੀ। ਅੱਛਾ, ਇਹ
ਅਸੈਂਬਲੀ ਦੇਖੋ, ਜੇ ਦੋ ਹਜ਼ਾਰ ਚੱਕਰ ਤੇ ਵੀ ਮਸ਼ੀਨ ਦਾ ਲੀਵਰ ਲਾ ਰੱਖਿਆ ਕਿਸੇ ਨੇ, ਜਿੱਦਾਂ ਚਲਦੀ ਚਾਹੇ ਸਤਾਰਾਂ ਸੌ ਸਾਢੇ ਸੋਲਾਂ ਸੌ ਤੇ ਆ, ਤਾਂ ਵੀ ਮਸ਼ੀਨ 'ਚ ਕੋਈ ਤੋੜ ਭੰਨ, ਕੋਈ ਦਿੱਕਤ ਕੁਛ ਨਹੀਂ ਆਉਣ ਵਾਲਾ।
ਹਾਂਜੀ। ਹੂੰ ਹੂੰ
ਸਟਾਵਾਕਰ ਉੱਪਰ ਨੀਚੇ ਵੀ ਕਰ ਸਕਦੇ ਆ, ਉਰੇ ਚੱਲਾਂ ਦਿੱਤੀਆਂ ਗਈਆਂ ਨੇ ਤੇ ਸ਼ੀਪਾਂ ਦੀ ਫੁੱਲ ਲੰਬਾਈ ਆ, ਪੂਰੀ ਸਫਾਈ ਆਊਗੀ ਜੀ।
ਹੂੰ ਹੂੰ ਹੈਡਲਾਈਟ ਦੀ ਗੱਲ ਇਹ ਕ੍ਰਿਸਟਲ ਹੈਡਲਾਈਟ ਦੇ ਵਿੱਚ ਆ ਜਾਂਦਾ।
ਹਾਂ ਜੀ, ਐਲ ਈ ਡੀ ਇੰਡੀਕੇਟਰ ਆ ਗਏ, ਅੱਗੇ ਕ੍ਰਿਸਟਲ ਹੈਡਲਾਈਟਾਂ ਆ ਗਈਆਂ।
ਇੰਜਨ ਦੀ ਬਾਈ ਗੱਲ ਕਰੀਏ ਤਾਂ ਆਪਾਂ engine
Engine Ashok Leyland B S four term four ਜੀ, ਅਸ਼ੋਕ ਲੇਲੈਂਡ ਆਇਸ਼ਰ 'ਚ ਵੀ ਹੈਗਾ ਆਪਣੇ ਕੋਲ, ਆਇਸ਼ਰ ਵੀ ਲੈ ਸਕਦੇ ਆ।
ਓਕੇ ਵਿੱਚ ਜਿਹੜੇ ਜੀ।
ਆਇਸ਼ਰ 'ਚ ਪਾਵਰ ਵੀ ਜ਼ਿਆਦਾ ਆ ਤੇ ਉਹ ਵਾਰੰਟੀ ਵੀ ਜ਼ਿਆਦਾ ਦਿੰਦੇ ਆ।
ਹੂੰ
ਡੀਜ਼ਲ ਖਰਚਾ ਦਸ ਪਰਸੈਂਟ ਆਇਸ਼ਰ ਕਲੇਮ ਕਰਦਾ ਵੀ ਲੇਲੈਂਡ ਤੋਂ ਡੀਜ਼ਲ ਖਰਚਾ ਦਸ ਪਰਸੈਂਟ ਘੱਟ ਆ ਸਾਡਾ ਜੀ,
ਆਈਸਰ ਦਾ ਡੀਜ਼ਲ ਖਰਚਾ ਲੇਲੈਂਡ ਨਾਲੋਂ ਦਸ ਪਰਸੈਂਟ ਘੱਟ ਆਈਸਰ ਕੰਪਨੀ ਕਰਦੀ ਆ।
ਦਸ ਪਰਸੈਂਟ ਘੱਟ ਜੀ ਕੰਪਨੀ ਕਹਿੰਦੀ ਆ।
ਹਾਂ, ਉਹ ਬਾਈ ਨੇ ਕਹਿੰਦਾ।
ਕੰਪਨੀ ਇਹ ਸੱਚੇ ਵੈਸੇ ਹੈ, ਜਿਹੜੇ ਕਸਟਮਰ ਚਲਾਉਂਦੇ ਆ ਆਇਸ਼ਰ ਦਾ ਰਿਜ਼ਲਟ ਬਹੁਤ ਸੋਹਣਾ, ਆਇਸ਼ਰ ਦਾ ਰਿਜ਼ਲਟ।
ਹਾਂਜੀ ਹਾਂ। ਹੂੰ ਜੀ ਜੀ। ਇਹਦਾ ਬਾਈ ਸਾਈਜ਼ ਕੀ ਆ ਇਹਨਾਂ ਕਟਰ ਦਾ ਜੀ?
ਸਾਈਜ਼ ਵੀ ਜੀ ਉਹੀ ਜਿਹੜਾ ਚੌਦਾਂ ਫੀਟ ਦੱਸਿਆ, ਜਿਵੇਂ ਛੇ ਪਾਈਪਾਂ 'ਚ ਰੀਲ ਹੋ ਗਈ, ਆਪਸ਼ਨ ਤੇ ਪੰਜ, ਮੈਕਸਿਮਮ ਅੱਸੀ ਪਰਸੈਂਟ ਫੁੱਲ ਹੈਵੀ ਬਾਈ ਜੀ, ਫੁੱਲ ਹੈਵੀ ਪਾਈਪ ਜਿਹੜੇ ਸੀ ਕਲਾਸ ਆਉਂਦੇ ਆ।
ਜੀ ਇਹ ਇਹ ਹੈਵੀ ਦੇ ਵਿੱਚ ਨਹੀਂ ਪਾਈਪਾਂ ਘਸ ਜਾਂਦੀਆਂ ਕਈ ਵਾਰੀ। ਹੂੰ
ਤੇ ਜਿਵੇਂ ਇਹ 'ਚ ਪੰਜ ਪਾਈਪਾਂ 'ਚ ਆ ਗਈ ਰੀਲ, ਛੇ 'ਚ ਆ ਗਈ, ਮੈਕਸਿਮਮ ਅੱਸੀ ਪਰਸੈਂਟ ਡਿਮਾਂਡ ਛੇ ਦੀ ਆ।
ਅੱਛਾ, ਇਹ
ਚੈਂਬਰ ਫਰਸ਼ ਫੁੱਲ ਹੈਵੀ ਆ ਗਿਆ, ਜਿਵੇਂ ਫਰੰਟ ਔਗਰ ਲਾ ਲਓ, ਇਹ ਚੌਦਾਂ ਗੇਜ ਦਾ ਹੀ ਬਣਿਆ ਹੋਇਆ।
ਜੀ।
ਤੇ ਫਿੰਗਰਾਂ ਫੁੱਲ ਟੈਂਪਰ ਹੋ ਗਈਆਂ, ਬਲੇਡ ਮੰਨ ਲਓ ਸਟੈਲਕੋ ਦੇ ਹੋ ਗਏ, ਸ਼ਾਰਪ ਦੇ, ਇਸ ਚੀਜ਼ ਦੀ ਫੁੱਲ ਗਾਰੰਟੀ ਆ।
ਹੂੰ ਅੱਛਾ, ਸ਼ਾਰਪ ਦੇ ਬਲੇਡ ਆ ਜਾਂਦੇ ਆ।
ਦਿਖਾ ਦਿਓ ਨੇੜਿਓਂ, ਫਿੰਗਰ ਫੁੱਲ ਟੈਂਪਰ ਹੋ ਗਈ ਜੀ।
ਹਾਂ, ਇਹ ਇਹ ਜ਼ਿਆਦਾ ਹੋਣ ਕਰਕੇ ਬਾਈ ਆਏ ਆ ਵੀ ਥੱਲੇ ਰਹਿੰਦਾ ਵੀ ਨਹੀਂ ਕੋਈ ਡਿੱਗਿਆ ਡੁੱਗਿਆ ਨਾ।
ਜੀ ਹਾਂ, ਜ਼ਿਆਦਾ ਇਹ ਰਹਿੰਦਾ ਵੀ ਨਹੀਂ ਵੀਰ ਜੀ, ਹਾਂ ਰਹਿੰਦਾ ਨਹੀਂਗਾ ਬਿਲਕੁਲ।
ਹਾਂ, ਛੇ ਹੋਣ ਕਰਕੇ।
ਡਿੱਗੇ ਹੋਏ ਜਿਵੇਂ ਬਿਲਕੁਲ ਨੀਚੇ ਕਟਰ ਸਿੱਟ ਕੇ ਚਲਾ ਸਕਦੇ ਆ, ਬਿਲਕੁਲ ਜੜ ਚੋਂ ਚੱਕੂਗਾ ਜੀ।
ਜੀ ਜੀ
ਜਿਵੇਂ ਵੀਰ ਜੀ ਅਰਥ ਸੁੱਚ ਆ ਗਿਆ, ਈਜ਼ੀ ਅਰਥ ਕੱਟ ਸਕਦਾ ਬੰਦਾ ਇਹਦੇ ਨਾਲ।
ਜੀ।
ਦੂਸਰਾ ਵੀਰ ਜੀ ਉਹ ਡੇਹੀਆਂ ਆ ਗਈਆਂ, ਇਹਨੂੰ ਸੀਜ਼ਨ ਤੋਂ ਬਾਅਦ ਜਿੱਦਾਂ ਟਾਇਰ ਫ੍ਰੀ ਕਰਨੇ ਆ, ਬਾ ਨੀਚੇ ਕਰਕੇ ਪਿੰਨ ਪਾ ਲਓ ਤੇ ਹਰ ਇੱਕ ਬੈਰਿੰਗ ਨੂੰ ਗਰੀਸ ਪਾਈਪ ਲੱਗਿਆ ਹੋਊਗਾ।
ਅੱਛਾ ਅੱਛਾ ਅੱਛਾ।
ਸਾਰੇ ਬੈਰਿੰਗ ਕੋਈ ਗਰੀਸ ਕਰਨਾ ਕਿਤੇ ਮੁਸ਼ਕਲ ਨਹੀਂ ਹੈਗਾ, ਚਾਹੇ ਉਹ ਬੈਰਿੰਗ ਕਿਤੇ ਅੰਦਰ ਆ, ਹਰ ਜਗ੍ਹਾ ਗਰੀਸ ਪਾਈਪ ਲੱਗਿਆ ਹੋਊਗਾ ਜੀ।
ਹੂੰ ਹਾਂ ਵੀ ਬੜਾ ਸੋਹਣਾ ਖੁੱਲ੍ਹਾ ਕਰਿਆ ਯਾਰ।
ਗਰਾਰੀਆਂ ਵੀਰ ਜੀ ਫੁੱਲ ਟੈਂਪਰ।
ਹੂੰ
ਤੇ ਆਹ ਦੇਖੋ ਵੀਰ ਜੀ ਸਪੀਡ ਚੇਂਜਰ ਐਸ ਜੀ ਆਰ, ਜਿੱਦਾਂ ਬੈਲਟਾਂ ਇਕੱਤੀ ਪਝੱਤਰ ਪੈਂਥਰ ਦੀਆਂ ਹੋ ਗਈਆਂ, ਉੱਪਰ ਪੰਪ, ਇੰਜਣ, ਹਰ ਜਗ੍ਹਾ ਹਰ ਚੀਜ਼ ਫੋਲਡ ਹੋਊਗੀ ਜੀ। ਪੰਪ ਤਿੰਨ ਜਗ੍ਹਾ ਤੋਂ ਸਮੇਤ ਪੂਰੀ ਐਵੇਂ ਹੀ ਕੱਢ ਸਕਦੇ ਆ ਉੱਪਰ ਜੀ, ਦੋ ਜਗ੍ਹਾ, ਦੋ ਦੋ ਤਿੰਨ ਤਿੰਨ ਜਗ੍ਹਾ ਖੁੱਲੂ।
ਅੱਛਾ, ਬਾਹਲੀ ਉਹ ਦਿੱਕਤ ਨਹੀਂ ਹੈਗੀ ਹੈ ਨਾ
ਹਾਈਡ੍ਰੋਲਿਕ ਟੈਂਕੀ ਉੱਪਰ ਡਬਲ ਹੋ ਗਈ ਵੀਰ ਜੀ, ਸਟੀਅਰਿੰਗ ਦੀ ਅਲੱਗ
ਕਈ। ਅੱਛਾ, ਸਟੀਅਰਿੰਗ ਦੀ ਅਲੱਗ ਆ ਗਈ
ਜੀ, ਸਟੀਅਰਿੰਗ ਦੀ ਅਲੱਗ, ਇੱਧਰ ਅੱਡ ਆ ਗਈ ਫੀਡਰ ਦੀ ਜੀ।
ਉਹ, ਮਤਲਬ ਇੱਕ ਚੀਜ਼ ਨੂੰ।
ਜੇ ਇੱਕ ਜਗ੍ਹਾ ਕੋਈ ਪਾਈਪ ਕੱਲ੍ਹ ਨੂੰ ਤੇਲ ਨਿਕਲਦਾ ਤਾਂ ਇਹ ਨਹੀਂ ਵੀ ਸਟੀਅਰਿੰਗ ਵੀ ਫ੍ਰੀ ਹੋ ਜਾਊਗਾ ਜੀ, ਉਹ ਪ੍ਰੋਪਰ ਵਰਕ ਕਰੂਗਾ ਜੀ।
ਹੂੰ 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 ਹਾਂ ਬਿਲਕੁਲ। ਕਈ ਵਾਰੀ ਹੁੰਦਾ ਗਾ ਵੀ ਉਹ ਖੜ ਗਿਆ ਤੇ ਨਾਲ ਸਟੀਅਰਿੰਗ ਵੀ ਖੜ ਜਾਂਦਾ, ਉਹ ਦਿੱਕਤ ਨਹੀਂ।
ਹਾਂ ਜੀ ਜੀ ਕਲੱਚ ਪਲੇਟ ਵੀਰ ਜੀ ਤੇਰਾਂ ਇੰਚੀ ਹੋ ਗਈ ਜੀ।
ਅੱਛਾ, ਕਲੱਚ ਪਲੇਟ ਤੇਰਾਂ ਇੰਚ ਦੇ ਵਿੱਚ ਆ ਜਾਂਦੀ ਆ।
ਹਾਂ ਜੀ ਜੀ ਜਿਵੇਂ ਆ ਉਰੇ ਸਟਾਵਾਕਰ ਨੂੰ ਮੰਨ ਲਓ ਇਧਰੋਂ ਸਫਾਈ ਕਰਨ ਨੂੰ, ਤੇਲ ਦੇਣ ਨੂੰ ਆ ਨੀਚੇ ਟਾਕੀ ਆ ਗਈ ਇਹ ਜੀ।
ਅੱਛਾ, ਇੱਥੋਂ ਖੁੱਲ੍ਹ ਜਾਂਦਾ ਇਹ।
ਹਾਂਜੀ, ਇਹ ਵੀ ਜੀ ਹਾਈ ਲੋ ਜੈਕ ਆ ਗਿਆ। ਦੇਖੋ ਤੁਸੀਂ ਪਹਿਲਾਂ ਵੀ ਦੇਖੇ ਹੋਣੇ ਕਿੰਨਾ ਹੈਵੀ ਬਣਿਆ ਹੋਇਆ।
ਅੱਛਾ। ਹਾਂ ਹਾਂਜੀ ਹਾਂ।
ਇੱਥੇ ਵੀ ਐਡਜਸਟਮੈਂਟ, ਜੇ ਐਡਜਸਟਮੈਂਟ ਪੂਰੀ ਹੋ ਵੀ ਜਾਂਦੀ ਆ, ਲੌਂਗ ਟਾਈਮ ਬੈਲਟ ਕੋਈ ਵੱਡੀ ਛੋਟੀ ਪਾ ਲਾਂਦਾ।
ਹੂੰ ਹੂੰ
ਕਈ ਫੋਰਮੈਨਾਂ ਦੀ ਚੁਆਇਸ ਹੁੰਦੀ ਆ, ਕਿਸੇ ਨੀਚੇ ਇਕੱਤੀ ਪੱਚੀ ਪਾ ਲਾਂਦੇ ਆ, ਬੱਤੀ ਸੌ ਪਾ ਲਾਂਦੇ ਆ।
ਹੂੰ
ਇੱਥੋਂ ਵੀ ਆ ਵੀ ਉੱਪਰ ਨੀਚੇ, ਇੱਥੋਂ ਵੀ ਹਰ ਚੀਜ਼, ਇਹ ਨਹੀਂਗਾ ਵੀ ਕਿਤੇ ਵੈਲਡਿੰਗ ਹੋਊਗਾ, ਹਰ ਚੀਜ਼ ਫੋਲਡਿੰਗ ਹੋਊ।
ਠੀਕ ਹੈ।
ਉੱਪਰ ਫਲੈਟ ਐਡਲ ਦੇਖ ਲਓ ਵੀਰ ਜੀ, ਉੱਥੋਂ ਵੀ ਖੁੱਲਣਾ, ਉਧਰੋਂ ਵੀ ਖੁੱਲਣਾ। ਮੰਨ ਲਓ ਫਲੈਟ ਘੁਮਾਉਣ ਲਈ ਈਜ਼ੀ ਬੰਦਾ ਇੱਧਰ ਉੱਧਰ ਜਾਂਦਾ, ਈਜ਼ੀ ਉਹਨੂੰ ਸੈੱਟ ਕਰ ਸਕਦਾ।
ਮਤਲਬ ਜਿਹੜੀਆਂ ਚੀਜ਼ਾਂ ਦੇ ਵਿੱਚ ਦਿੱਕਤ ਆਉਂਦੀਆਂ ਸੀ ਉਹਨਾਂ ਨੂੰ ਈਜੀ ਕਰਤਾ ਨਾ
ਛੋਟੀਆਂ ਛੋਟੀਆਂ ਚੀਜ਼ਾਂ ਬਸ ਉਹ ਨਹੀਂ ਵੀ ਸੈਟਿੰਗ ਕਰਾਉਣ ਲਈ ਆਪਾਂ ਨੂੰ ਕਿਤੇ ਬਾਹਰ ਜਾਣਾ ਪਊਗਾ। ਜੇ ਸੈਟਿੰਗ ਕਿਸੇ ਨੇ ਆਪਣੇ ਹਿਸਾਬ ਨਾਲ ਕੱਲ੍ਹ ਨੂੰ ਬਾਅਦ ਲੋੜ ਵੀ ਆ ਤੋਂ ਦੋ ਚਾਰ ਸਾਲ ਬਾਅਦ, ਤਾਂ ਇੱਥੇ ਹੀ ਕਰ ਸਕਦਾ ਬੰਦਾ ਜੀ।
ਕੰਮ। ਹੂੰ ਇੱਥੇ ਹੀ ਕਰ ਸਕਦਾ ਆ।
ਜਿਵੇਂ ਆ ਵੀ ਆਪਾਂ ਛੋਟੀ ਛੋਟੀ ਗੱਲ ਦਾ ਧਿਆਨ, ਕਿਸੇ ਦੀ ਹਾਈਟ ਜ਼ਿਆਦਾ ਹੁੰਦੀ ਆ, ਉਹ ਮੰਨ ਲਓ ਉੱਪਰ ਪਾ ਲੈਂਦਾ।
ਮੈਂ ਉਹੀ ਹਾਂ ਹਾਂ
ਜ਼ਿਆਦਾਤਰ ਕੀ ਹੁੰਦਾ ਸੀ ਫੈਕਟਰੀ ਜਦੋਂ ਮੈਂ ਜਾਣਾ, ਮੈਂ ਕਹਿਣਾ ਯਾਰ ਨੀਵਾਂ ਲਾਤਾ, ਉਹ ਹੁਣ ਮੈਂ ਇਦਾਂ ਹੀ ਕਰਵਾ ਲਿਆ।
ਹਾਂ
ਜਦੋਂ ਉੱਪਰ ਪਾਉਣਾ ਇਹਦੇ, ਜਿਹਦੀ ਹਾਈਟ ਘੱਟ ਹੁੰਦੀ ਆ ਹੈਲਪਰ ਦੀ, ਨਹੀਂ ਹੱਥ ਉੱਪਰ ਜਾਂਦਾ, ਉਹ ਨੀਚੇ ਪਾ ਲੈਂਦਾ ਜੀ।
ਹਾਈਟ, ਹਾਂ, ਹਾਈਟ ਦੇ ਹਿਸਾਬ ਨਾਲ ਆ।
ਪਹਿਲਾਂ ਹਾਈਡ੍ਰੋਲਿਕ ਸ਼ੌਕਰ ਵੀ ਲਾਇਆ, ਪਰ ਸ਼ੌਕਰ ਕਈ ਵਾਰ ਲੀਕ ਹੋਣ ਨਾਲ ਕਈ ਡਰਾਈਵਰਾਂ ਦੇ ਹੈਲਪਰਾਂ ਦੀ ਕੀ ਹੁੰਦਾ ਨਾ, ਜਦੋਂ ਸਫਾਈ ਕਰਨੀ ਹੈ ਇੱਧਰ ਤਾਂ ਸ਼ੀਲਡ ਦੇ ਉੱਪਰ ਵੀ ਚੜ ਜਾਂਦੇ ਆ, ਫਿਰ ਉਹ ਜਿਹੜਾ ਹਾਈਡ੍ਰੋਲਿਕ ਸ਼ੌਕਰ ਹੁੰਦਾ ਹੈ ਉਹ 'ਚ ਪ੍ਰੋਬਲਮ ਆਉਂਦੀ ਆ, ਸ਼ੀਲਡ ਨੀਚੇ ਆ ਜਾਂਦੀ ਆ।
ਹੂੰ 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 ਅੱਛਾ। ਹੂੰ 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 ਹੂੰ
ਜਿਵੇਂ ਹੁਣ ਆ ਐਲੀਵੇਟਰ ਦੇਖ ਲਓ ਵੀਰ ਜੀ, ਇੱਥੋਂ ਫੋਲਡਿੰਗ ਆ, ਜਿਹੜਾ ਨੀਚੋਂ ਇਹ ਫੋਲਡਿੰਗ ਆ, ਠੀਕ ਹੈ ਜੀ।
ਹੂੰ ਹੂੰ
ਹਾਂ, ਇਹ ਫੁੱਲ ਹੈਵੀ ਬਣੇ ਨੇ ਵੀਰ ਜੀ। ਦੇਖੋ ਇਹ ਨਹੀਂਗਾ ਵੀ ਕੱਲ੍ਹ ਨੂੰ ਕਸਾਈ ਦਾ, ਜਿੰਨੀ ਮਸ਼ੀਨ ਦੀ ਲਾਈਫ ਆ ਉਨੀ ਹਰ ਚੀਜ਼ ਇਹਦੀ ਲਾਈਫ ਦਊ, ਚਾਹੇ ਕਟਰ ਆ ਚਾਹੇ ਐਲੀਵੇਟਰ ਆ।
ਹੂੰ ਸਹੀ ਹੈ, ਕੋਈ ਆਵਾਜ਼ ਨਹੀਂ। ਹੂੰ ਹੂੰ
ਆ ਆ ਗਿਆ ਵੀਰ ਜੀ ਏਅਰ ਪ੍ਰੈਸ਼ਰ ਸਿਸਟਮ, ਸਫਾਈ ਕਰਨੀ ਆ, ਕੁਝ ਹੋਰ ਕਰਨਾ ਤੇ ਕੋਈ ਹਵਾ ਪਾਉਣੀ ਪੈ ਜਾਂਦੀ ਆ ਟਾਇਰ 'ਚ।
ਇਹ ਆ ਗਏ ਏਅਰ ਏਅਰ ਪ੍ਰੈਸ਼ਰ ਵਾਲੇ। ਹੂੰ ਹੂੰ ਆ ਛੋਟੇ ਛੋਟੇ ਟੂਲ
ਤੇ ਆਹ ਵੀਰ ਜੀ ਆਟੋ ਛਿੱਕ ਹੁੰਦੀ ਆ, ਜਿਹੜਾ ਬੀ ਐਸ ਫੋਰ ਇੰਜਨ ਆ, ਉਹਦਾ ਜਿਹੜਾ ਏਅਰ ਕੰਟਰੋਲ ਕਰਨਾ ਉਹਨੇ ਆਪੇ ਹੀ ਕਰਨਾ ਆ।
ਜੀ।
ਇਹ ਉਹਦੇ ਇਹ ਕੰਪਨੀ ਵੱਲੋਂ ਸਿਸਟਮ ਆਉਂਦਾ ਇੰਜਨ ਨਾਲ ਜੀ।
ਅੱਛਾ, ਇੱਥੇ ਆ ਜਾਂਦਾ। ਹੂੰ ਛੋਟਾ ਛੋਟੇ ਮਨ ਸਿਸਟਮ ਟੂਲ ਆ ਜਿਹੜੇ ਨਾਲ ਦਿੱਤੇ ਹੋਏ ਆ।
ਹਾਂ ਜੀ ਜੀ ਕਾਫੀ, ਹਾਂ ਜੀ।
ਕਈ ਵਾਰੀ ਆਪਾਂ ਨੂੰ ਇਹਨਾਂ ਚੀਜ਼ਾਂ ਵਾਸਤੇ ਪਾਸੇ ਭੱਜਣਾ ਪੈਂਦਾ, ਪੱਕਾ ਹੀ ਫਿੱਟ ਕਰਤਾ, ਦਿੱਕਤ ਨਹੀਂ ਹੈਗੀ।
ਜਿਵੇਂ ਹੁਣ ਇੱਥੇ ਕੰਮ ਕਰਨਾ ਐਲੀਵੇਟਰ ਦੇ ਬੰਦੇ ਨੇ, ਚੈਨ ਪੈੜ ਕੱਸਣੇ, ਕੁਛ ਕਰਨਾ, ਆਹ ਪੌੜੀ ਫੋਲਡ ਹੋ ਗਈ ਜੀ, ਨੀਚੇ ਆ ਗਈ ਈਜ਼ੀ ਉੱਪਰ ਜੀ, ਸਟੇਪਣੀ ਨਾਲ ਜੀ ਕੰਪਲੀਟ।
ਹੂੰ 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 ਸਟੇਪਣੀ ਨਾਲ ਆ ਗਈ। ਆਪਣਾ ਇਹ ਡੀਜ਼ਲ ਟੈਂਕ ਕਿੰਨੀ ਕੰਪੈਸਿਟੀ ਦਾ?
ਇਹ ਤਿੰਨ ਸੌ ਤੀਹ ਪਲੱਸ ਹੈ ਕੁਛ ਜੀ।
ਤਿੰਨ ਸੌ ਤੀਹ ਪਲੱਸ ਆ ਗਿਆ। ਵੈਸੇ ਜ਼ਿਆਦਾ ਇਹਨਾਂ ਦੀ ਦਿੱਕਤ ਆਉਂਦੀ ਹੁੰਦੀ ਨਹੀਂ, ਮਗਰ ਆਪਾਂ ਭੱਜੇ ਫਿਰਦੇ ਹਾਂ ਕੰਬਾਈਨ ਦੇ, ਤਿੰਨ ਸੌ ਤੀਹ ਦਾ ਬਹੁਤ ਹੋ ਜਾਂਦਾ ਹੈਗਾ।
ਜੀ ਹਾਂ ਜੀ, ਇਹ ਸਫੀਸ਼ੈਂਟ ਹੈ ਜੀ, ਤਿੰਨ ਸੌ ਤੀਹ ਸਫੀਸ਼ੈਂਟ ਹੈ।
ਹਾਂਜੀ ਜੀ
ਜ਼ਿਆਦਾ ਵੀ ਲਾ ਕੇ ਦੇਖਿਆ ਪਰ ਇਹ ਸਫੀਸ਼ੈਂਟ ਹੈ ਜੀ।
ਜੀ। ਗੱਡੀਆਂ ਦੀ ਤਰ੍ਹਾਂ ਕਰਤਾ ਸਟੀਅਰਿੰਗ, ਜਿੱਥੇ ਵੀ ਕਿਹਨੂੰ ਲੋੜ ਆਣਾ, ਜੇ ਕੋਈ ਛੋਟੀਆਂ ਬਾਹਾਂ ਵਾਲਾ ਅੰਦਰ ਨੂੰ ਖਿੱਚ ਕੇ ਕਰ ਲੂਗਾ, ਜਿਹੜਾ ਕੋਈ ਲੰਮੀਆਂ ਵਾਲਾ।
ਜੀ ਜੀ ਵੀ ਜੀ ਬਹੁਤ ਫੋਰਮੈਨਾਂ ਦੀ ਆਦਤ ਹੁੰਦੀ ਆ ਨਾ, ਉਹ ਖੇਤ ਵਿੱਚ ਜਦੋਂ ਮੰਨ ਲਓ ਕਾਹਲੀ ਹੁੰਦੀ ਆ, ਉਹ ਖੜੇ ਹੋ ਕੇ ਕੰਬਾਈਨ ਚਲਾਉਂਦੇ ਆ, ਉਹ ਸਿੱਧੇ ਅੱਗੇ ਕਰ ਲਾਂਦੇ ਆ।
ਹਾਂ ਹਾਂ, ਖੜ ਖੜ ਕੇ ਖੜ ਕੇ ਚਲਾਉਂਦੇ ਆ। ਹਾਂ, ਉਹ ਫਿਰ ਇੱਥੇ ਹੋ ਜਾਂਦਾ। ਹਾਂ ਹੂੰ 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 ਇੱਥੋਂ ਹੀ ਹੋ ਜਾਂਦਾ ਬਸ ਨਾਲ ਦੀ ਨਾਲ ਇਹ।
ਕਿਸੇ ਨੇ ਬੈਠ ਕੇ ਆਰਾਮ ਨਾਲ ਢੂਹ ਲਾ ਕੇ ਚਲਾਉਣੀ ਆ ਤਾਂ ਇਹਨੂੰ ਪਿੱਛੇ ਕਰ ਲਓ ਜੀ। ਜੀ ਜੀ ਆਹ ਕੈਬਨ ਦੇ ਉੱਪਰ ਵੀ ਜੀ ਸਪੇਸ ਦੇਖੋ ਤੁਸੀਂ, ਕੋਈ ਆ ਈਜ਼ੀ ਟੂ ਮੰਨ ਲਓ ਆਪਰੇਟ ਲੀਵਰ, ਬਿਲਕੁਲ ਉੱਪਰ ਬੈਠਾ ਸੀਟ ਤੇ ਬੰਦਾ ਆਰਾਮ ਨਾਲ ਲਾ ਸਕਦਾ।
ਹੂੰ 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 ਬਿਲਕੁਲ ਜੀ, ਕੋਈ ਦਿੱਕਤ ਨਹੀਂ।
ਤੇ ਆਹ ਕੋਈ ਆ ਦੇਖੋ ਪੈਰ ਤਿਲਕਣ ਤੋਂ ਕੋਈ ਪੈਰ ਨਹੀਂ ਤਿਲਕੂਆ, ਟੂਲ ਦੋਨੋਂ ਸਾਈਡ ਟੂਲ ਹੋ ਗਏ ਵੀਰ ਜੀ।
ਹੂੰ
ਆਹ ਰਾਈਵਰ ਲੱਗ ਗਿਆ, ਛੋਟੀਆਂ ਛੋਟੀਆਂ ਚੀਜ਼ਾਂ ਦਾ ਆਹ ਸ਼ੀਸ਼ਾ ਹੋ ਗਿਆ, ਇਹ ਸਾਈਡ ਤੋਂ ਪੂਰਾ ਵਧੀਆ ਵਿਜ਼ਨ ਪੂਰਾ ਵਧੀਆ ਦਿਖਦਾ ਸੀਟ ਤੇ ਬੈਠ ਕੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਜੀ।
ਹੂੰ ਮਿਊਜ਼ਿਕ ਸਿਸਟਮ ਨਾਲ ਹੀ ਆਇਆ ਹੈ, ਮਿਊਜ਼ਿਕ ਸਿਸਟਮ ਵੀ ਨਾਲ ਹੀ ਦਿੱਤਾ ਹੋਇਆ।
ਮਿਊਜ਼ਿਕ ਨਾਲ ਜੀ, ਮਿਊਜ਼ਿਕ ਸਿਸਟਮ ਨਾਲ।
ਜੀ ਜੀ। ਇੱਧਰ ਕੀ ਆ ਗਿਆ ਬਈ ਜਾਂ?
ਅੱਗੇ ਆਹ ਦਿਖਾ ਦਿਓ ਪੈਨਲ ਵੀਰ ਜੀ।
ਜੀ
ਜੀ ਹਾਂ, ਇਹ ਆ ਗਿਆ ਵੀ ਜੀ ਰੇਸ ਅਪ ਡਾਊਨ ਆ, ਬਟਨ ਵੀ ਆ ਗਏ, ਉਹ ਲੀਵਰ ਵੀ ਆ ਗਿਆ।
ਰੇਸ ਹੈਗੀ। ਅੱਛਾ ਅੱਛਾ
ਹਾਂ, ਉਹ ਆ ਗਿਆ ਸਾਰਾ ਇਹਦੇ 'ਚ ਪੂਰੀ ਇੰਜਨ ਦੀ ਸਾਰੀ ਆਉਂਦੀ ਆ ਡਿਟੇਲ ਜੀ।
ਅੱਛਾ ਅੱਛਾ, ਡਿਟੇਲ ਆ ਜਾਂਦੀ ਇੰਜਨ ਦੀ ਸਾਰੀ।
ਜੀ ਜੀ, ਆਰ ਪੀ ਐਮ ਵਗੈਰਾ ਹੋਰ ਗਰਮ ਠੰਡਾ ਜੀ।
ਠੀਕ ਹੈ ਜੀ। ਉਹ ਕਲਿੰਡਰ ਵਾਲੀ ਸ਼ੀਟ ਆ ਗਈ ਨਾ ਜੀ।
ਉਹ ਕਨੈਕਟਰ ਸ਼ੀਟ ਆ ਗਈ ਜੀ। ਇੱਕ ਇੱਕ ਚੀਜ਼ ਦਾ ਧਿਆਨ ਵੀ ਜੀ, ਹੁਣ ਇਹ ਸ਼ੀਟ ਵੀ ਆ ਦੇਖੋ ਕਿੰਨੀ ਹੈਵੀ ਆ, ਜੇ ਹੈਲਪਰ ਵੀ ਅਸੀਂ ਇਹ ਵੀ ਸੋਚਦੇ ਹਾਂ ਵੀ ਕੱਲ੍ਹ ਨੂੰ ਉਹ ਵੀ ਨਾ ਕਿਤੇ ਝਟਕੇ 'ਚ ਕੋਈ ਟੁੱਟੇ ਡਿੱਗੇ।
ਹੂੰ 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 ਸਹੀ ਗੱਲ ਹੈ,
ਨਹੀਂ, ਜ਼ਿਆਦਾਤਰ ਰੈਡੀਮੇਡ ਦੀਆਂ ਚੋਲ ਹਲਕੀਆਂ ਹਲਕੀਆਂ ਲੱਗੀਆਂ ਹੁੰਦੀਆਂ ਮੈਕਸੀਮਮ ਸ਼ੀਟਾਂ, ਤੁਸੀਂ ਗੌਰ ਕਰੀਏ ਉਹ ਚੀਜ਼ ਦੀ ਜੀ।
ਹਲਕੀਆਂ ਲੱਗਾ। ਹਾਂ, ਇਹ ਵੀ ਫੋਲਡੇਬਲ ਆ ਜਾਂਦੀ ਹੈ ਜੇ ਇਕੱਠੀ ਕਰਨੀ ਆ।
ਆ ਉੱਪਰੋਂ ਦੇਖੋ ਵੀ ਜੀ, ਸ਼ੀਟ ਤੇ ਬੈਠ ਕੇ ਪਿੱਛੇ ਬਿਲਕੁਲ ਤੁਹਾਨੂੰ ਸ਼ੀਸ਼ੇ 'ਚ ਦੇਖੋ, ਕਟਰ ਤੱਕ ਵਿਜ਼ਨ ਪੂਰਾ ਦਿਖੂਗਾ, ਪੂੰਛ ਤੱਕ ਦਿਖੂ ਹਰ ਚੀਜ਼ ਜੀ।
ਬਿਲਕੁਲ। ਇੱਧਰ ਦੀ ਦਿਖਾ ਦਿਓ ਸਾਰਾ, ਇੱਥੇ ਬੈਠ ਕੇ ਸਾਰਾ ਸਾਰਾ।
ਇਹ ਹਾਂ, ਇਹ ਨਹੀਂਗਾ ਵੀ ਤੁਹਾਨੂੰ ਉਹ ਕਰਨਾ ਪੈਣਾ ਵੀ ਖੜੇ ਹੋ ਹੋ ਦੇਖਣਾ ਵੀ ਕਟਰ ਬੈਕ ਲਾਉਣਾ ਵੀ ਪਿੱਛੇ ਦਿਖ ਰਿਹਾ ਜਾਂ ਨਹੀਂ ਦਿਖ ਰਿਹਾ ਜੀ।
ਹੂੰ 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 ਸਾਰਾ
ਅਸ਼ੋਕ ਲੇਲੈਂਡ B S four term four G ਨੂੰ ਕਹਿੰਦੇ ਆ, ਇੱਕ ਸੌ ਤੇਤੀ ਪਾਵਰ ਜੀ।
ਜੀ। ਟਰਮ ਫੋਰ ਇੱਕ ਸੌ ਤੇਤੀ ਪਾਵਰ ਦਾ ਆ ਜਾਂਦਾ, ਠੀਕ।
ਜੀ, ਜਿਵੇਂ ਲੋਕਾਂ ਨੇ ਸੈਂਸਰਾਂ ਦਾ ਇਸ਼ੂ ਬਣਾਇਆ ਅੱਜ ਕੱਲ੍ਹ, ਹਰ ਕਿਸੇ ਨੂੰ ਵਹਿਮ ਆ ਜਿਹੜੇ ਵੀ ਸਟਾਫ ਨੇ ਵੀ ਇਹ ਸੈਂਸਰਾਂ ਵਾਲਾ, ਕੋਈ ਇਹਦੇ ਜ਼ਿਆਦਾ ਸੈਂਸਰ ਨਹੀਂ, ਸੈਂਸਰ ਨੇ ਸਿਰਫ ਯੂਰੀਏ ਦੇ,
ਹੂੰ ਹੂੰ ਸੈਂਸਰ ਨੇ ਯੂਰੀਆ ਦੇਣਾ।
ਯੂਰੀ ਸਿਰਫ ਯੂਰੀਆ ਟੈਂਕ ਦੇ, ਕੋਈ ਵੱਡੀ ਗੱਲ ਨਹੀਂ।
ਅੱਛਾ ਅੱਛਾ, ਠੀਕ ਹੈ।
ਸੈਂਸਰ ਹਰ ਇੱਕ ਚੀਜ਼ 'ਚ ਹੁੰਦਾ।
ਹੂੰ
ਸੈਂਸਰ ਨੂੰ ਜੇ ਚੰਗੀ ਤਰ੍ਹਾਂ ਆਪਾਂ ਤਾਰ ਤੂਰ ਨੂੰ ਸਹੀ ਤਰੀਕੇ ਨਾਲ ਫਿੱਟ ਕਰਕੇ ਨਾਲ ਬੰਨ੍ਹਦੇ ਤਾਂ ਕਦੀ ਵੀ ਲਾਈਫ ਟਾਈਮ ਦਿੱਕਤ ਆਉਣ ਵਾਲੀ ਨਹੀਂ ਜੀ।
ਹੂੰ ਜੀ ਜੀ। ਇਹ ਇਹ ਕਾਹਦੇ ਵਾਲਾ ਆ ਗਿਆ ਟੈਂਕ ਇਹ?
ਇਹ ਯੂਰੀਆ ਟੈਂਕ, ਇਹ ਯੂਰੀਆ ਟੈਂਕ ਜਿਹੜਾ ਮੰਨ ਲਓ ਇੱਕ ਡੀਜ਼ਲ ਟੈਂਕ ਚਾਰ ਸੌ ਲੀਟਰ ਤੱਕ ਦੀ ਸਿਰਫ ਵੀਹ ਲੀਟਰ ਨਾਲ, ਇਹ ਵੀਹ ਲੀਟਰ ਖਪਤ ਇਹਦੀ, ਚਾਰ ਸੌ ਲੀਟਰ, ਸਾਢੇ ਚਾਰ ਸੌ ਲੀਟਰ ਡੀਜ਼ਲ ਦੀ ਜੀ।
ਅੱਛਾ, ਯੂਰੀਆ ਟੈਂਕ ਆ ਗਿਆ। ਹੂੰ ਹੂੰ ਚਾਰ ਸਾਢੇ ਮਨ ਚਾਰ ਸੌ ਲੀਟਰ ਡੀਜ਼ਲ ਨਾਲ ਇੱਕ ਟੈਂਕ ਇਹਦੀ ਖਪਤ ਹੁੰਦੀ ਹੈ।
ਜੀ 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 ਇਹ ਵੀਹ ਲੀਟਰ ਦਾ ਟੈਂਕ ਹੈ ਜੀ, ਜਿਹੜਾ ਕਿ ਸੀਜ਼ਨ 'ਚ ਤਿੰਨ ਚਾਰ ਬਾਲਟੀਆਂ, ਬਾਰਾਂ ਸੌ ਰੁਪਏ ਦੀ ਬਾਲਟੀ ਹੁੰਦੀ ਹੈ ਨੀਅਰ ਅਬਾਊਟ ਜੀ, ਤੇ ਸੀਜ਼ਨ ਨਿਕਲ ਜਾਂਦਾ।
ਜੀ ਜੀ। ਵੀਹ ਲੀਟਰ ਦੀ ਹੈ ਇਹ। ਠੀਕ ਹੈ ਜੀ। ਹੂੰ ਇਹਦਾ ਰੇਡੀਏਟਰ ਦੀ ਗੱਲ ਕਰੀਏ ਤਾਂ ਨਹੀਂ ਜ਼ਿਆਦਾ ਕੋਈ ਗਰਮ ਦੀ ਦਿੱਕਤ ਪ੍ਰੋਬਲਮ ਆਉਂਦੀ ਹੈ ਨਾ ਇਹ ਤਾਂ ਉਹ ਬਸ।
ਨਹੀਂ ਵੀਰ ਜੀ, ਇਹ ਇਹ ਇੰਜਨਾਂ ਨੂੰ ਗਰਮ ਬਿਲਕੁਲ ਵੀ ਨਹੀਂ ਹੁੰਦੇ, ਕਿਉਂਕਿ ਇਹਨਾਂ 'ਚ ਕੰਬਾਈਨ ਨੂੰ ਜਿੰਨੀ ਪਾਵਰ ਚਾਹੀਦੀ ਆ ਉਸ ਤੋਂ ਜ਼ਿਆਦਾ ਪਾਵਰ ਇਸ ਇੰਜਨਾਂ 'ਚ ਹੈਗੀ ਆ।
ਹੂੰ ਹੈਗੀ ਆ। ਠੀਕ
ਗਰਮ ਹੋਣ ਦੀ ਕੋਈ ਚਾਂਸ ਨਹੀਂ ਹੈਗਾ ਇੱਕ ਪਰਸੈਂਟ ਵੀ ਜੀ, ਗਰਮ ਹੋਣ ਵਾਲੀ ਬਿਲਕੁਲ ਨਹੀਂ।
ਠੀਕ ਹੈ ਜੀ।
ਇਹਨੂੰ ਆਟੋ ਕਲੀਨਰ ਵੀ ਲੱਗ ਜਾਂਦਾ ਹੈ, ਜਿਹਨੇ ਆਪਦੇ ਆਪ ਜਾਲੀ ਸਾਫ਼ ਹੋਈ ਜਾਣੀ ਆ ਤੇ ਇਹ ਪਿੱਛੇ ਆਉਣ ਦੀ ਲੋੜ ਨਹੀਂ ਆ।
ਜੀ ਆਪਣਾ ਇੱਕ ਵਾਰੀ ਜੀ
ਤੁਸੀਂ ਦੇਖੋ ਕਿੰਨੀ ਚੰਗੀ ਤਰ੍ਹਾਂ ਹਰ ਚੀਜ਼ ਸੇਫ ਰੱਖੀ ਹੋਈ ਹੈ ਇਸ 'ਚ ਜੀ।
ਪੂਰਾ ਮੈਂ ਕਹਿੰਦਾ ਇਸ ਚੀਜ਼ ਦੀ ਤਾਂ ਪੂਰੀ ਕੁਆਲਿਟੀ ਦਿੱਤੀ ਹੋਈ ਆ ਸੇਬ ਦੀ ਆ।
ਹਾਂ, ਇਹ ਸੋਹਣਾ ਵੀ ਲੱਗਦਾ ਤੇ ਸੇਫ ਵੀ ਆ, ਇਸ ਚੀਜ਼ ਦੀ ਲਾਈਫ ਵੀ ਆ ਜੀ।
ਆਪਣਾ ਬਾਈ ਲੋਕੇਸ਼ਨ ਦੱਸ ਦਈਏ ਪ੍ਰੋਪਰ ਆਪਾਂ ਉੱਥੇ
ਲੋਕੇਸ਼ਨ ਵੀਰ ਜੀ, ਐਡਰੈਸ ਹੈਗਾ ਨਾਭਾ ਮਲੇਰਕੋਟਲਾ ਰੋਡ ਦੇ ਉੱਪਰ ਹੈ।
ਜੀ।
ਹਾਂ, ਨਰਾਇਣ ਕੰਬਾਈਨ ਮਲੇਰਕੋਟਲਾ ਰੋਡ ਦੇ ਉੱਪਰ ਨੀਅਰ ਵਾਈਟਿੰਗ ਹੈ
ਬਾਕੀ ਸਕਰੀਨ ਦੇ ਉੱਤੇ ਨੰਬਰ ਵੀ ਦਿੱਤਾ ਹੋਇਆ, ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਉਹ ਨੰਬਰ ਦੇ ਉੱਤੇ ਜਾਣਕਾਰੀ ਲੈ ਸਕਦੇ ਹੋ।
ਜੀ। ਜੀ
ਤੇ ਬਾਕੀ ਦੇ ਮਾਡਲ ਜਿਹੜੇ ਤੁਸੀਂ ਨਾਭੇ ਆ ਕੇ ਵੀ ਵਿੱਚ ਕਰ ਸਕਦੇ ਹੋ। ਨਹੀਂ ਅਸੀਂ ਇੱਕ ਦੋ ਦਿਨ ਫਿਰ ਦੁਬਾਰਾ ਕਦੇ ਚੱਕਰ। ਇਹ ਮਾਡਲ ਬਾਰੇ ਗੱਲਬਾਤ ਹੋ ਗਈ। ਬਾਕੀ ਬਾਈ ਜੇ ਕੋਈ ਅਧੂਰੀ ਜਾਣਕਾਰੀ ਹੈ ਤਾਂ ਆਪਾਂ ਉਹ ਵੀ ਪੂਰੀ ਕਰ ਦਈਏ ਇਹ ਮਾਡਲ ਦੀ। ਤੇ ਬਾਕੀ ਬਾਈ ਦਾ ਡੀਲਕਸ ਮਾਡਲ ਆ ਜੀ ਉਹ ਜਿਹੜਾ।
ਜੀ, ਇਸ ਤੋਂ ਉੱਪਰ ਇੱਕ ਡੀਲਕਸ ਮਾਡਲ ਵੀ ਆ, ਉਹ ਵੀ ਮਿਲ ਸਕਦਾ ਹੈ ਜੀ।
ਜੀ ਜੀ, ਉਹ ਇੱਕ ਵਾਰ ਤੁਹਾਨੂੰ ਡੈਮੋ ਦਿਖਾਵਾਂਗੇ ਉਹਦਾ, ਬਾਕੀ ਦਾ ਤੁਸੀਂ ਅਗਲੀ ਵੀਡੀਓ ਦੇ ਵਿੱਚ ਦੇਖੋਗੇ।
ਜੀ ਜੀ
ਆ ਜਾਓ ਆਪਾਂ ਨੀਚੇ ਚੱਲਦੇ ਹਾਂ, ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ।
ਜੀ ਇਹ ਸੇਮ ਲੁੱਕ ਚ ਆਉਂਦਾ ਵੀ ਜਿਹੜਾ ਡੀਲਕਸ ਮਾਡਲ ਆਉਂਦਾ।
ਠੀਕ ਹੈ ਜੀ,
ਇਹ ਇਹ ਚ ਹਰ ਇੱਕ ਤਰ੍ਹਾਂ ਦੀ ਆਪਸ਼ਨ ਹੈ, ਇਕੱਤੀ ਇੰਚ, ਛੱਤੀ ਇੰਚ, ਇਕਤਾਲੀ, ਇਕਵੰਜਾ ਇੰਚ, ਯਾਨੀ ਕਿ ਛੋਟੇ ਵੱਡੇ ਕਟਰਾਂ 'ਚ, A C, without A C, four by four, without four by four, ਕਿਸੇ ਵੀ ਮਾਡਲ 'ਚ ਆਪਾਂ ਆਪਣੇ ਕੋਲੋਂ ਲੈ ਸਕਦੇ ਹਾਂ ਜੀ।
ਠੀਕ ਹੈ। ਹੂੰ ਇਹ ਠੀਕ ਹੈ, ਠੀਕ ਹੈ, ਠੀਕ ਹੈ, ਸਾਰੇ ਲੈ ਸਕਦੇ ਹਾਂ ਆਪਾਂ।
ਹਾਂ, ਇਹ ਇਸ ਲੁੱਕ 'ਚ ਆ ਜਾਣਾ।
ਜੀ। ਬਾਕੀ ਹੋਰ ਜਿਹੜੇ ਵੀ ਵੀਰ ਹੋਣੀ ਦੀ ਵੀਡੀਓ ਦੇਖ ਕੇ ਆਉਣਗੇ ਢਿੱਲੋਂ ਬਾਈ ਦੀ, ਉਹਨਾਂ ਨੂੰ ਇਹ ਨਾਲ ਛੋਟਾ ਜਿਹਾ ਤੋਹਫਾ ਦਿੱਤਾ ਜਾਊਗਾ ਜੀ।
ਆਹ ਮਾਡਲ ਦਿੱਤਾ ਜਾਊਗਾ ਨਾਲ।
ਜੀ, ਹੋਰ ਵੀ ਭਰਾਵਾਂ ਦਾ ਜਿੰਨਾ ਮਾਣ ਹੋਊ ਉਹ ਕੀਤਾ ਜਾਵੇਗਾ।
ਜੀ ਜੀ ਜੀ।
ਹੋਰ ਆਹ ਹੋ ਦੇਖੋ, ਆਹ ਪੂੜੀਆਂ ਫੋਲਡ ਹੋ ਗਈਆਂ, ਗਰਾਰੀਆਂ, ਜਿਹੜਾ ਟੈਂਪਰ ਤੁਹਾਨੂੰ ਦੱਸ ਹੀ ਦਿੱਤਾ।
ਤੇ ਹਾਂਜੀ,
ਜਿਵੇਂ ਅਸੈਂਬਲੀ ਚੈਨ ਵੀ ਜੀ ਬਾਰਾਂ ਏ ਐਚ ਜਿਹੜੀ ਐਕਸਟਰਾ ਹੈਵੀ ਕਹਿ ਦਿੰਦੇ ਆ। ਆਹ ਦੇਖੋ, ਜਿਵੇਂ ਇੱਥੇ ਬੈਰਿੰਗਾਂ ਨੂੰ ਗਰੀਸ ਨਹੀਂ ਜਾ ਸਕਦੇ, ਪਹਿਲਾਂ ਵੀ ਦੱਸਿਆ।
ਠੀਕ ਹੈ ਜੀ।
ਦੇਖੋ ਐਕਸ ਪਾਈਪ ਲੱਗਿਆ ਹੋਇਆ, ਗਰੀਸ ਕਰਨੀ ਕੋਈ ਬੈਰਿੰਗ ਨਹੀਂ ਜਾਊਗਾ।
ਹਾਂਜੀ। ਹੂੰ ਹੂੰ। ਮਤਲਬ ਛੋਟੀਆਂ ਛੋਟੀਆਂ ਹੁੰਦੀਆਂ।
ਜਿੱਦਾਂ ਜੀ ਛੋਟੀਆਂ ਛੋਟੀਆਂ, ਜਿੱਦਾਂ ਹੁਣ ਜ਼ਿਆਦਾ ਟਾਈਟ ਕਰ ਦਿੰਦਾ ਐਸ ਮੰਨ ਲਓ ਬੈਲਟ ਨੂੰ ਖਤਰਾ ਜਾਂ ਸ਼ਾਫਟ ਨੂੰ, ਆ ਉਨੀ ਕਪੈਸਿਟੀ ਦਾ ਸਪਰਿੰਗ ਹੈ ਜੋ ਕਿ ਬੈਲਟ ਨੂੰ ਜਿੰਨਾ ਲੋੜ ਆ ਉਨਾ ਹੀ ਟਾਈਟ ਰੱਖੂਗਾ ਜੀ।
ਹਾਂ। ਹੂੰ ਹੂੰ। ਉਹਨਾਂ ਕੁ ਕਰੂਗਾ
ਆਹ ਪੂੜੀਆਂ ਜਿੱਦਾਂ ਐਸ ਜੀ ਆਰਨ ਹੋ ਗਈਆਂ ਵੀਰ ਜੀ।
ਜੀ।
ਆਪਣਾ ਆਹ ਕਲੱਚ ਦੇਖੋ, ਕਲੱਚ ਰਾਡ ਹੋ ਗਿਆ, ਗੇਅਰ ਰਾਡ ਸਭ ਇੱਕੋ ਸਾਈਡ, ਜਿੱਦਾਂ ਜ਼ਿਆਦਾਤਰ ਮੈਕਸੀਮਮ ਕੰਬਾਈਨ ਦੇ ਉਸ ਸਾਈਡ ਕਲੱਚ ਰਾਡ ਹੁੰਦੀ ਹੈ।
ਹੂੰ
ਜਦੋਂ ਫੀਡਰ ਪਾਉਣਾ ਖੜੀ ਕਰਕੇ ਖਿੱਚ ਕਲੱਚ ਰਾਡ ਕੱਢਣਾ ਪੈਂਦਾ, ਕੰਬਾਈਨ ਨੂੰ ਧੱਕਾ ਲਾ ਕੇ ਪਾਉਣਾ ਪੈਂਦਾ, ਇਹਨੂੰ ਇਦਾਂ ਹੀ ਕਲੱਚ ਰਾਡ ਹੀ ਸਾਈਡ ਤੋਂ ਦੀ ਕੱਢਤਾ ਜੀ।
ਹੂੰ ਹੂੰ। ਅੱਛਾ ਅੱਛਾ, ਇਹ ਬਾਹਰ ਦੀ ਕੱਢਤਾ, ਮਤਲਬ ਇਹਦੀਆਂ ਦਿੱਕਤ ਕਮੀਆਂ ਛੋਟੀਆਂ ਛੋਟ ਹੂੰ ਹੂੰ
ਹਾਂ, ਜਿਵੇਂ ਆਹ ਆਹ ਸਿੰਗਲ ਪੀਸ ਹੋ ਗਿਆ ਵੀਰ ਜੀ, ਜਿੱਦਾਂ ਇਹਨੇ ਅਸੈਂਬਲੀ ਦਾ ਇੱਥੇ ਕੋਈ ਜੁਆਇੰਟ ਨਹੀਂ, ਇਹ ਆਪਾਂ ਸ਼ੁਰੂ ਤੋਂ ਹੀ ਇਹ ਕਰ ਰਹੇ ਹਾਂ। ਜਿੱਦਾਂ ਟੇਢਾ ਹਿੱਸਾ, ਜਿਵੇਂ ਦੋ ਹਜ਼ਾਰ ਅੱਠ ਨੌ ਤੋਂ ਆਪਾਂ ਇਹ ਕਰ ਰਹੇ ਹਾਂ, ਜਿੰਨੇ ਵੀ ਇੱਕ ਟਾਇਰ ਬੱਟ ਤੇ ਪਹਿਲਾਂ ਚੜੂ, ਇੱਕ ਪਿੱਛੋਂ ਚੜੂ।
ਹੂੰ ਹੂੰ ਹੂੰ।
ਆ ਜੈਕਾਂ ਦੀ ਤੁਸੀਂ ਵੀਰ ਜੀ ਦੇਖੋ ਕਿੰਨੀ ਮੋਟਾਈ ਆ, ਉਸ ਚੀਜ਼ ਦਾ ਚੈੱਕ ਕਰੋ ਆ ਜੀ।
ਅੱਛਾ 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 ਅੱਛਾ, ਇੱਕ ਟਾਇਰ ਪਹਿਲਾਂ ਇੱਕ ਬਾਅਦ ਚ ਚੜੂ।
ਹਾਂ ਜੀ ਜੀ, ਇੱਕ ਪਹਿਲਾਂ ਇੱਕ ਬਾਅਦ 'ਚ ਜਿਵੇਂ ਹੈਗਾ ਜੀ।
ਠੀਕ ਠੀਕ ਹੈ, ਠੀਕ ਹੈ। ਐਸ ਐਮ ਐਸ ਵਾਲਾ ਜੀ?
ਐਸਐਮਐਸ ਦਾ ਵੀਰ ਜੀ ਆਹ ਸ਼ੀਟ ਪਹਿਲਾਂ ਹੀ ਲਾ ਕੇ ਦਿੰਦੇ ਆ, ਕਾਫੀ ਸਾਲਾਂ ਤੋਂ ਖੈਰ ਅਸੀਂ ਇਹ ਲਾ ਰਹੇ ਹਾਂ।
ਅੱਛਾ, ਆਹ ਵਾਲੀ। ਠੀਕ ਹੈ।
ਜੇ ਐਸਐਮਐਸ ਲਾਉਣਾ ਕੱਲ੍ਹ ਨੂੰ ਕੋਈ ਵੱਟ ਟੁੱਕ ਨਹੀਂ ਕਰਨਾ, ਇੱਥੇ ਹੀ ਬਸ ਉਹਨੂੰ ਚੱਕ ਕੇ ਲਗਾਓ। ਜੇ ਕਿਤੇ ਵੀ ਬਾਹਰ ਫਿੱਟ ਕਰਨਾ ਤੇ ਬੈਲਟ ਪੂਲੀਆਂ ਦੀ ਫਿਟਿੰਗ ਤੁਸੀਂ ਉੱਪਰ ਕਰਵਾਉਣੀ ਆ ਜੀ।
ਹੂੰ। ਠੀਕ ਹੈ ਜੀ, ਠੀਕ।
ਕੋਈ ਵੱਟ ਟੁੱਕ ਨਹੀਂ ਕੰਬਾਈਨ ਵਿੱਚ ਕਰਨ ਦੀ ਲੋੜ, ਜੋ ਵੀ ਲੋੜ ਹੈ ਉਹ ਕਰਿਆ ਹੋਇਆ। ਕਲੱਚ ਪੂਲੀ ਕੱਢਣੀ ਹੋਵੇ, ਪੂਲੀ ਚੇਂਜ ਕਰਨੀ ਆ, ਬੰਦੇ ਨੂੰ ਟਾਇਰ ਖੋਲਣ ਦੀ ਲੋੜ ਪੈਂਦੀ ਸੀ ਯਾਰ ਕਿਸੇ ਨੂੰ, ਅੱਜ ਕਿਸੇ ਨੂੰ ਵੀ ਉਹ ਟਾਇਰ ਖੋਲਣ ਦੀ ਲੋੜ ਨਹੀਂ। ਪੂਲੀ ਨੇ ਇਦਾਂ ਈਜ਼ੀ ਨਟ ਖੋਲੋ ਤੇ ਕੱਢ ਲਓ। ਗੇਅਰ ਪੂਲੀ ਚੇਂਜ ਕਰਨੀ ਆ ਜਿਵੇਂ ਹਾਂ ਜੀ, ਐਕਸਲ ਹੋ ਗਏ, ਕਪਲੀਨਾਂ ਹੋ ਗਈਆਂ, ਇਹਨਾਂ ਕੋਈ ਲਾਈਫ ਟਾਈਮ ਵੀ ਇਹਨਾਂ ਦੇ ਦੰਦੇ ਮਰ ਜਾਂਦੇ ਆ ਜਾਂ ਐਕਸਲ ਮਲਿਆ ਜਾਂਦਾ, ਤੇ ਜਦੋਂ ਮਰਜ਼ੀ ਸਾਡੇ ਕੋਲੋਂ ਚੇਂਜ ਕਰਵਾ ਕੇ ਲੈ ਜਾਓ ਚੀਜ਼ਾਂ ਨੂੰ।
ਅੱਛਾ, ਟਾਇਰ ਖੋਲ੍ਹਣ ਦੀ ਲੋੜ ਨਹੀਂ। ਹੂੰ ਹੂੰ
ਦੋ ਚਾਰ ਸਾਲ ਜਾਂ ਬਾਅਦ ਤਾਂ ਬੰਦਾ ਇਹ ਵੀ ਭੁੱਲ ਜਾਂਦਾ ਕਿੱਥੋਂ ਕੀ ਲੈਤਾ ਸੀ।
ਹੂੰ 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 ਹੂੰ, ਸਹੀ ਗੱਲ ਹੈ।
ਦੋ ਚਾਰ ਸਾਲ ਦੇ ਵਿੱਚ ਜਦੋਂ ਵੀ ਆ ਜੇ ਉਹ ਚੇਂਜ ਕੀਤਾ ਜਾਊਗਾ ਐਕਸਲ ਕਪਲੀਨ ਜੋ ਵੀ।
ਹੂੰ ਜੀ।
ਹਾਂਜੀ,
ਗੁਰਮੁਖ ਬਾਈ, ਇੱਕ ਲੋਨ ਬਾਰੇ ਦੱਸਿਓ ਨਾ, ਲੋਨ ਦਾ ਕੀ ਸਿਸਟਮ ਹੈ ਇਹਦਾ?
ਲੋਨ ਵੀ ਜੀ ਸੈਂਟਰ ਗਵਰਨਮੈਂਟ ਦੀ ਜਿਹੜੀ ਚੱਲਦੀ ਆ scheme agriculture infrastructure fund scheme, ਜੋ ਏ I F ਦੇ ਅੰਡਰ ਹੋ ਰਿਹਾ, ਉਹ ਨੱਬੇ ਪਰਸੈਂਟ ਲੋਨ ਹੋ ਜਾਂਦਾ।
ਹੂੰ।
ਉਹ ਕਿਸੇ ਵੀ ਮਾਡਲ ਤੇ ਕਿਸੇ ਵੀ ਸਟੇਟ 'ਚ ਨੱਬੇ ਪਰਸੈਂਟ ਲੋਨ ਹੋ ਜਾਂਦਾ, ਜਿਹਦੇ ਲਈ ਸਿਬਲ ਚੰਗੇ ਹੋਣੇ ਚਾਹੀਦੇ ਆ ਜੀ।
ਨੱਬੇ ਪਰਸੈਂਟ ਹੋ ਜਾਣਾ ਜੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਡਾਕੂਮੈਂਟ ਦਾ ਨਾ ਜਿਹੜਾ ਕੁਛ ਹੁੰਦਾ ਜੀ।
ਜੀ
ਕ੍ਰਿਸਟਲ ਲਾਈਟਾਂ ਦੇ ਵਿੱਚ ਆ ਗਿਆ ਤੇ ਬਾਕੀ ਲਾਈਟਿੰਗ ਸਾਰੀ ਦੇਖ ਲਓ ਸਿਸਟਮ ਡਿਜ਼ਾਈਨ।
ਜੀ ਬਾਕੀ ਜਿਵੇਂ ਵੀ ਜੀ ਫੀਡਰ ਹੈ, ਕਿਤੇ ਵੀ ਇਹਨੂੰ ਇਹ ਨਹੀਂ ਹੈਗਾ ਵੀ ਮਾਲ ਲਿਪਟੂਗਾ ਕਿਤੇ, ਮੰਨ ਲਓ ਕੰਤਾਂ ਕੁੰਤਾਂ ਲੱਗੀਆਂ ਹੋਈਆਂ ਸ਼ੁਰੂ ਤੋਂ, ਕਿਤੇ ਵੀ ਤੁਹਾਨੂੰ ਇਹ ਨਹੀਂਗਾ ਵੀ ਜਦੋਂ ਚੱਲਦਾ ਵੀ ਕਿਤੇ ਮਾਲ ਸਵੇਰੇ ਵੇਲੇ ਫੀਡਰ ਦੀ ਸਫਾਈ ਕਰਨੀ ਪਊ।
ਹੂੰ
ਵੱਡੇ ਬੈਰਿੰਗ ਹੋ ਗਏ, ਅੱਠ ਨੰਬਰ ਸ਼ਾਫਟ ਹੋ ਗਈ, ਆ ਯੂ ਦੇਖੋ ਵਗੈਰਾ ਸਭ ਕਿੰਨੇ ਹੈਵੀ ਆ। ਬੈੱਡ ਲੰਮਾ ਹੋ ਗਿਆ, ਜੇ ਕੱਲ ਨੂੰ ਸਟੋਨ ਟ੍ਰਿਪ ਦਾ ਪੜਾ ਕੱਟ ਵੀ ਜਾਂਦਾ ਤਾਂ ਇਹ ਨਹੀਂਗਾ ਵੀ ਦਾਣੇ ਨੀਚੇ ਗਿਰਨਗੇ, ਉਹ ਬੈੱਡ ਦੇ ਵਿੱਚ ਹੀ ਰਹਿਣਗੇ ਤੇ ਬੈੱਡ ਨੇ ਆਪੇ ਉਹ ਕਿਸ਼ਤੀਆਂ ਲੈ ਜਾਣੀਆਂ।
ਹੂੰ ਹੂੰ। ਕਈ ਵਾਰੀ ਦਿੱਕਤ ਆ ਜਾਂਦੀ ਹੈ, ਬੰਦੇ ਮਗਰ ਕਹਿ ਦਿੰਦੇ ਸਾਡੇ ਦਾਣੇ ਡਿੱਗੀ ਜਾਂਦੇ ਆ ਨਾ।
ਹਾਂ ਜੀ, ਆ ਜਾਂਦੇ ਆ। ਤੇ ਵੀਰ ਜੀ ਆਪ ਕੈਬਨ ਦੇ ਨੀਚੇ ਦਿਖਾ ਦਿਓ, ਕੋਈ ਜ਼ਿਆਦਾ ਇਹ ਨਹੀਂਗਾ ਵੀ ਕੱਲ ਨੂੰ ਮਾਲ ਖੜੂਗਾ ਕਿਤੇ ਜੰਗ ਲੱਗੂਗਾ। ਦੇਖੋ ਸਭ ਸੋਲਿਡ ਐਂਗਲ ਦਾ ਬਣਿਆ ਹੋਇਆ, ਕੋਈ ਇਹ ਨਹੀਂ ਵੀ ਚਾਦਰਾਂ ਦੇ ਚੈਨਰੀਆਂ ਬਣਾ ਬਣਾ ਲੱਗੀਆਂ ਨੇ, ਸਭ ਸੋਲਿਡ ਐਂਗਲ ਦਾ ਬਣਿਆ ਹੋਇਆ ਜੀ।
ਆ ਪੌੜੀ ਦੇਖੋ ਵੀਰ ਜੀ ਅਗਲੀ, ਆ ਫੋਲਡਿੰਗ ਪੌੜੀ ਆ ਗਈ ਜੀ। ਆਹ ਹੈਵੀ ਦੇਖੋ ਵੀਰ ਜੀ ਕਿੰਨੀ ਬਣੀ ਹੋਈ ਆ। ਇਹਨੇ ਉੱਪਰ ਜਾਣਾ, ਆਟੋ ਲੌਕ ਹੋ ਜਾਣਾ, ਇੱਥੇ ਹੱਥ ਲਾਓ ਪੋਲਾ ਜਾਂ ਨੀਚੇ ਆ ਜਾਣਾ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂ ਜੀ, ਆ ਦੇਖੋ ਵੀਰ ਜੀ, ਜਿੱਦਾਂ ਉੱਪਰ ਚੱਕੀ ਆਟੋ ਲੌਕ ਹੋ ਜਾਣਾ ਇਹਨੇ ਇੱਥੇ ਜੀ।
ਉਹ ਉੱਧਰ ਲੋਕ ਲੱਗ ਜਾਂਦਾ ਇੱਧਰਲੀ ਸਾਈਡ
ਉਹ ਮਾਡਲ ਹੈ ਜੋ ਹੁਣੀ ਵੀਰ ਜੀ ਨੇ ਸੂਟ ਕੀਤਾ।
ਜੀ।
ਹਾਂ, ਇਹ ਉਹਦਾ ਮਾਡਲ ਹੈ ਛੋਟਾ ਜੀ।
ਇਹ ਵੀ ਨਾਲ ਦਿੱਤਾ ਜਾਊਗਾ ਤੇ ਹਾਂ, ਤੇ ਇਹ ਵੀ ਦਿੱਤਾ ਜਾਊਗਾ।
ਜੀ
ਬਾਕੀ ਦੀ ਆਪਾਂ ਪੂਰੀ ਵੀਡੀਓ ਅਗਲੇ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਕੰਬਾਈਨ ਜਿਹੜਾ ਡੀਲਕਸ ਮਾਡਲ ਆ।
ਹੂੰ
ਤੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਆ ਬਾਈ ਹੋਰਾਂ ਦੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਇਹ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਬਾਕੀ ਬਾਈ ਹੋਰਾਂ ਨਾਲ ਨਾਭੇ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਮਲੇਰਕੋਟਲਾ ਰੋਡ ਦੇ ਉੱਤੇ ਗੁਰਮੁਖ ਐਗਰੋ ਇੰਡਸਟਰੀ ਨਾਮ ਤੇ।
ਨਰਾਇਣ ਕੰਬਾਈਨ ਨਾਭਾ।